ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਵਹਿੜ ਸੂਈ ਵੀ, ਨਾੜੂਆ ਕੱਚਾ ਨਾਲ ਆ। ਦੋ ਮਹੀਨੇ ਮੱਝ ਦੇ ਸੂਣ ਦੇ ਵਿੱਚ ਬਾਕੀ ਪਏ ਹੈਗੇ, ਬੱਚਾ ਨਾਲ ਕੱਟੀ ਆ, ਇਹ ਵੀ ਦਿਖਾਵਾਂਗੇ। ਇੱਕ ਦਿਖਾਵਾਂਗੇ ਝੋਟੀ ਤਾਜੀ ਸੂਣ ਵਾਲੀ, ਪੰਜ ਤੋਂ ਚਾਰ ਦਿਨ ਦਾ ਖੇਡਾ ਸਾਰਾ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਚਲੋ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਨਾਂ ਆਪਣਾ ਗੁਰਤੇਜ ਆ, ਪਿੰਡ ਗਹਿਲ ਆ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਗੈਲ, ਛੋਟੇ ਸੀਨੀਅਰ ਨੂੰ ਸੜਕ ਜਾਂਦੀ ਉਹਦੇ ਘਰ ਆ ਗਿਆ।
ਹਾਂ, ਛੋਟੇ ਜਿਹੇ ਸੜਕ ਤੇ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਪਚਾਸੀ ਪੰਜ ਅਠਾਸੀ ਛਿਆਨਵੇਂ ਨੌ ਪਝੱਤਰ,
ਪਚਾਸੀ ਪੰਜ ਅਠਾਸੀ ਛਿਆਨਵੇਂ ਨੌ ਸੌ ਪਝੱਤਰ।
ਛਿਆਨਵੇਂ ਨੌ ਪਝੱਤਰ। ਹਾਂ
ਪਹਿਲੇ ਨੰਬਰ ਤੇ ਬਾਈ ਜੀ ਆਪਾਂ ਬੈਠ ਦੇਖ ਰਹੇ ਹਾਂ ਤਾਜੀ ਸੂਈ ਵੀ, ਨਾੜੂਆ ਨਾਲ ਆ ਹਨਾ,
ਹਾਂ ਵੀਰੇ, ਨਾਮ ਨਾਲ ਚੌਥੇ ਚੌਥਾ ਪੰਜਵਾਂ ਦਿਨ ਇਹਨੂੰ ਸੂਈ ਨੂੰ ਹੋ ਗਿਆ।
ਮਗਰ ਜਰਸੀ ਬੱਚੀ ਹੈਗੀ ਨਾ।
ਜਾਸੀ ਬੱਚੀ ਟੀਕਾ ਭਰਾਇਆ ਮਗਰ
ਸੋ ਬੱਚਾ ਬੜਾ ਪਿਆਰਾ ਯਾਰ, ਧਾਕੜਾ ਬੱਚੀ ਦੀ ਪੂਰੀ।
ਜਰਸੀ ਆ ਮਗਰ ਜਰਸੀ। ਦੋ ਦੰਦ ਮੂੰਹੋਂ ਚੌਕ ਦੇ ਸੜਕੀ ਹੈ, ਦੋ ਦੁੱਗੀ ਮੰਨ ਕੇ ਲੈ ਲੈਂਦਾ ਜੀ।
ਸੂਆ ਦੁੱਗੀ, ਪਹਿਲਾ ਸੂਆ, ਦੁੱਧ ਕਿੰਨਾ ਕਾ ਹੋਣਾ ਹਾਜ਼ਰ?
ਆ ਪਹਿਲਾ ਸੂਆ, ਦੁੱਧ ਹੁਣ ਸੋਲਾਂ ਤੋਂ ਸਤਾਰਾਂ ਕਿਲੋ ਆਪਾਂ ਚੱਡੇ ਵਾਲਾ ਜੋਕ ਕੇ ਉਹ ਦੇ ਦਾਂਗੇ ਇਹਨੂੰ। ਹੁਣ ਦੁੱਧ ਦੁੱਧ ਵੀਹ ਤੋਂ ਬਾਹਰ ਦੇ ਦੂ, ਪੱਚੀ ਛੱਬੀ ਕਿਲੋ ਦੁੱਧ ਪਾ ਦੂ ਆਰਾਮ ਨਾਲ।
ਠੀਕ ਆ, ਸੋਲਾਂ ਤੋਂ
ਹੁਣ
ਕਹਿੰਦਾ ਬਾ ਬਾਈ ਤੇਈ ਕਿਲੋ ਨਾਰਮਲ ਬੈਡ ਪਾਉਣ ਵਾਲੀ ਹੈਗੀ ਆ।
ਖੁੱਲ੍ਹਾ ਹੀ ਖੁੱਲ੍ਹਾ ਹੀ ਪਾ ਦੂ ਆਰਾਮ ਨਾਲ ਹੀ।
ਚੋਣ ਚ ਬਾਜੀ ਕਿਵੇਂ ਆ?
ਚੋਣ ਚਵਾਰੀ ਪੂਰੀ ਵਧੀਆ, ਫੁੱਲ ਮੋਟੀ ਮੋਟੀ ਧਾਰ ਆ, ਥਣਾ ਪੂਰਾ ਵਧੀਆ।
ਠੀਕ ਹੈ, ਰੇਟ ਕੀ ਰਹੂਗਾ ਇਹਦਾ?
ਰੇਟ ਆਪਾਂ ਅਠਾਸੀ ਹਜ਼ਾਰ ਦੀ ਦੇ ਦਾਂਗੇ, ਬਾਹਲਾ ਰੇਟ ਨਹੀਂ ਕਰਦੇ ਨਾ ਕੋਈ ਬਾਹਲਾ ਉਹ ਕਰਨਾ ਆਪਾਂ ਜੇ ਕਰ ਦਾਂਗੇ ਮਾੜੀ ਮੋਟੀ, ਜ਼ਿਆਦਾ ਬਾਹਲੀ ਨਹੀਂ ਕਰਨੀ।
ਗੁੰਜਾਇਸ਼ ਕਰ ਦਾਂਗੇ, ਤੋਰ ਦੇ ਬਾਹਰ। ਕੱਦ ਕਾਠ ਵਗੈਰਾ, ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ। ਪਲੂਣ ਪਹਿਲਾ ਸੂਆ ਤੇ ਚੌਕੇ ਦੰਦ ਵੀਰੇ ਤੋੜੇ ਆ ਹਜੇ ਨੇ।
ਆ ਤੋੜਦੀ ਆ ਦੂਜੀ ਦੋ ਦੰਦ ਪਏ ਆ ਥੋੜੇ।
ਠੀਕ ਹੈ, ਦੋ ਦੰਦ ਮੰਨ ਲੈ ਜਾਂ ਚੌਕੀ ਮੰਨ ਲੈ ਬੰਦਾ, ਫਾੜੀ ਵਾਲਾ ਲੇਵਾ ਤੇ ਨਿਆਣਾ ਵਗੈਰਾ ਵਧੀਆ ਪਵਾ ਲੈਂਦੀ ਆ।
ਹਾਂ ਹਾਂ, ਲੈਣਾ ਪਾਲਾ ਤਾਂ ਨਾ ਪੂਰਾ ਵਧੀਆ ਨਿਕਲਦਾ ਮੇਰਾ ਲੈਣਾ ਪਾ ਕੇ
ਠੀਕ ਹੈ, ਕਹਿੰਦਾ ਬਾ ਠੰਡੀ ਸੀਲ ਆ ਪੂਰੀ ਜਮਾ ਹਨਾ।
ਐਦਾਂ ਤੁਹਾਨੂੰ ਉਹਨੇ ਬਣਨਾ ਆਗਾ ਹੁਣ ਬਾਰਾਂ ਇੱਕ ਦਾ ਟਾਈਮ ਆਗਾ, ਸ਼ਾਮ ਤੱਕ ਨਾ ਬਣ ਜਾਣਾ ਵਧੀਆ ਪੂਰੀ ਜਿਵੇਂ ਦੁੱਧ ਤੇ ਆ ਕੇ।
ਠੀਕ ਹੈ, ਸੋ ਅਠਾਸੀ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਜੇਰ ਜੂਰ ਜਮਾ ਡਨ।
ਜੇਰ ਜੂਰ ਜਮਾ ਕਾਬੂ ਦੀ ਗਾਰੰਟੀ ਫੁੱਲ ਪੂਰੀ ਵਧੀਆ ਜੇਰ ਦੀ, ਕੋਈ ਉਨੀ ਕੀ ਹੈ ਆਪਾਂ ਜ਼ਿੰਮੇਵਾਰ ਆ ਸਾਰੀ ਗੱਲ ਦੇ।
ਠੀਕ ਹੈ, ਸੋ ਜੇਰ ਵਾਲੇ ਬੰਦਾ ਬੇਫਿਕਰ ਹੋ ਜੇ, ਪਰ ਜਿਹੜਾ ਬੱਚਾ ਮਗਰ ਇਹਦੇ ਯਾਰ, ਇਹੋ ਜਿਹਾ ਬੱਚਾ ਤੁਹਾਨੂੰ ਦਸ ਹਜ਼ਾਰ ਤੋਂ ਘੱਟ ਕਿਸੇ ਨੇ ਦੇਣਾ ਨਹੀਂ। ਤੇ ਬੇਲ ਬੂਲ ਦੇਖੋ ਬੱਚੀ ਦੀ ਜਮਾ।
ਅੱਜ ਬੌਲਾ ਸਤਾਰਾਂ ਕਿਲੋ ਜੋਖ ਕੇ ਲੈ ਜੇ ਅੱਜ ਦੇ ਟਾਈਮ।
ਆਪਣੇ ਘਰੇ ਸੂਈ ਆ।
ਘਰੇ ਸੂਈ ਆ ਕਿ ਬੱਲਿਆਂ ਦੀ ਆਪਣੀ।
ਠੀਕ ਆ, ਮੈਲਾ ਵਗੈਰਾ ਮਾਰੀ ਜਾਂਦੀ ਹੈ ਹਨਾ। ਤੇ ਥਣ ਇੱਕ ਵਾਰ ਆਪਾਂ ਨੇੜ ਤੋਂ ਦਿਖਾ ਦਿੰਦੇ ਆ, ਸੋਹਣਾ ਸਾਫ ਸੁਥਰਾ ਥਣ। ਅੱਗੇ ਜਿਹੜੀ ਗੱਭਣ ਮੈਂ ਦੇਖੀ ਜਾਂਦੇ ਕੱਚੀ ਦੋ ਮਹੀਨੇ ਦੀ ਹਨਾ, ਕਿੰਨਾ ਟਾਈਮ ਸਹੀ ਬਾਕੀ ਆ?
ਹਾਂ, ਇਹ ਇਹ ਤਿੰਨ ਮਹੀਨੇ ਰਹਿ ਗਏ ਪੂਰੇ, ਅੱਠ ਮਹੀਨਾ ਲੱਗਿਆ ਮੈਨੂੰ।
ਤਿੰਨ ਮਹੀਨੇ ਨੈਟ ਸੂਣ ਚ ਬਾਕੀ ਪਏ ਆ।
ਹਾਂ,
ਤੋਰ ਦੀ ਬਈ ਬਾਹਰ ਨੂੰ। ਕਿੰਨਾ ਸੂਆ ਸੂਣੀ ਹੈ?
ਇਹ ਤੀਜਾ ਸੂਆ ਸੂਗੀ, ਪਿੰਡੋਂ ਹੀ ਆਪਾਂ ਲਈ ਆ, ਘਰ ਦੀ ਬੰਦੇ ਦੀ ਕੱਟੀ ਹੈਗੀ।
ਠੀਕ ਹੈ,
ਸਤਾਰਾਂ ਕਿਲੋ ਦੁੱਧ ਇਹਨੇ ਦੂਜੇ ਸੂਏ ਦਿੱਤਾ ਹੋਇਆ ਇਹਦਾ।
ਸਤਾਰਾਂ ਕਿਲੋ ਦੂਜੇ ਸੂਏ ਦੁੱਧ ਇਹਨੇ ਦਿੱਤਾ ਹੈਗਾ।
ਹਾਂ ਹਾਂ, ਵੱਡੀ ਮੱਝ ਆ ਪੂਰੀ ਡਬਲ ਵਜਨ ਵਾਲੀ।
ਕੱਟੀ ਨਾਲ ਹੀ ਦੇਣੀ ਹੈ।
ਕੱਟੀ ਨਾਲ ਲੈ ਜਾਂ ਅਲੱਗ ਅਲੱਗ ਲੈ ਜੇ ਮਰਜ਼ੀ ਲੈ ਜੇ। ਹੁਣ ਕੱਟੀ ਹੁਣ ਮੈਂ ਦੁੱਧ ਤੋਂ ਟਰਾਈ ਕਰੀ ਵੀ ਆਪਣੀ ਇਹ।
ਠੀਕ ਹੈ ਠੀਕ ਹੈ, ਇਹਦਾ ਰੇਟ ਕੀ ਰੱਖਿਆ ਵੀਰ ਆਪਾਂ?
ਹਾਂ, ਇਹ ਜੇ ਸਣੇ ਕੱਟੀ ਲੈਂਦਾ ਆਪਾਂ ਇੱਕ ਲੱਖ ਦਸ ਹਜ਼ਾਰ ਦੇ ਦੇ ਦਾਂਗੇ ਦੋਨੇ ਹੀ।
ਠੀਕ ਹੈ, ਇੱਕ ਦਸ ਦੀ
ਇੱਕ ਦਸ ਦੇ ਦੋਨੇ ਨੂੰ ਦੇ ਦਾਂਗੇ। ਨਹੀਂ ਇਕੱਲੀ ਮੱਝ ਲੈਣੀ ਪੰਦਰਾਂ ਹਜ਼ਾਰ ਦੀ ਆਪਾਂ ਕੱਟੀ ਕੱਟ ਲਾਂਗੇ।
ਪਚਾਨਵੇਂ ਹਜ਼ਾਰ ਦੀ ਕੱਲੀ ਮੈਂ ਦੋਗੇ।
ਹਾਂ, ਜੇ ਇਕੱਲੀ ਕੱਟੀ ਲੈਣੀ ਕਿਸੇ ਨੇ ਕੱਟੀ ਵੀ ਲਿਆ ਸਕਦਾ ਪੰਦਰਾਂ ਹਜ਼ਾਰ ਦੀ।
ਸੋ ਠੀਕ ਹੈ ਠੀਕ ਹੈ, ਪੰਦਰਾਂ ਹਜ਼ਾਰ ਦੀ ਵੀਰ ਕਹਿੰਦਾ ਕੱਲੀ ਕੱਟੀ ਦੇਵਾਂਗੇ।
ਫੁੱਲ ਕਰਦਾ ਫੁੱਲ ਵੇਲ ਆ ਮੱਝ
ਤੀਜਾ ਸੂਆ ਮੈਂਹ ਸੂਣੀ ਆ, ਥਣਾਂ ਥੁਣਾ ਦੀ ਗਾਰੰਟੀ ਆ?
ਥਣਾਂ ਥੁਣਾ ਦੀ ਫੁੱਲ ਗਾਰੰਟੀ ਆ। ਸੂਣ ਵੇਲੇ ਤਿੰਨ ਮਹੀਨਿਆਂ ਨੂੰ ਇੱਕ ਲੱਖ ਚਾਲੀ ਦੀ, ਪੰਜਾਹ ਦੀ ਆਪਾਂ ਕੱਟ ਲਾਂਗੇ, ਇਹਦੀ ਇੱਕ ਸੱਤਰ ਅੱਸੀ ਦੀ ਮੱਝ ਵਿਕਣ ਵਾਲੀ ਆ।
ਠੀਕ ਆ, ਵੱਡੀ ਮੈਂਹ ਡਬਲ ਆ ਹਨਾ।
ਐ ਨਹੀਂ ਵੀ ਲੱਖ ਦੀ ਵਿਕ ਜੂ ਜਾਂ ਇੱਕ ਦਸ ਦੀ ਵਿਕ ਜੂਗੀ, ਇੱਕ ਸੱਤਰ ਅੱਸੀ ਦੀ ਗਾਰੰਟੀ ਹੈ ਮੱਝ ਦੀ।
ਠੀਕ ਹੈ। ਤੇ ਕੱਟੀ ਦੇ ਵੀ ਚਾਰ ਥਣ ਆ ਹਨਾ।
ਆ ਚਾਰ ਥਣ ਪੂਰੇ ਸਹੀ ਇੱਕੋ ਜਿਹੇ।
ਠੀਕ ਹੈ। ਅੱਗੇ ਆਪਾਂ ਜਿਹੜੀ ਤਾਜੀ ਝੋਟੀ ਦੇਖਦੇ ਸੂਣ ਵਾਲੀ, ਕਿਹੜਾ ਸੂਆ ਸੂੰਦੀ ਹੈ ਇਹ?
ਇਹ ਦੂਜਾ ਸੂਆ ਸੂੰਦੀ ਆ ਵੀਰੇ, ਕਹੇ ਉਹਨੂੰ ਚਾਹੇ ਬਲੂਨ ਕਹਿੰਦੀ ਇਹਨੂੰ ਆਪਾਂ।
ਕੈ ਦਿਨ ਲੈ ਜੂਗੀ ਤੋਰ ਦੀ ਵੀ ਬਾਹਰ ਨੂੰ?
ਹਫ਼ਤਾ ਲੈ ਜੂਗਾ ਇਹ।
ਹਫਤਾ ਬਾਕੀ। ਕਿੰਨਾ ਦੁੱਧ ਦੱਸਿਆ ਪਹਿਲਾਂ ਦਾ ਇਹਦਾ?
ਪਹਿਲਾਂ ਦਾ ਸਾਢੇ ਚੌਦਾਂ ਕਿਲੋ ਦੁੱਧ ਦਾ ਪਾਇਆ ਵਿਆ। ਬਟਨਾਂ ਵਾਲਾ ਲੇਵਾ ਪੂਰਾ ਵਧੀਆ, ਫਿਕਸ ਲੇਵਾ ਪੂਰਾ, ਟਾਇਟ ਟਾਇਲ ਲਮਕਾਉਂਦੀ ਨਹੀਂ ਹੈਗਾ।
ਠੀਕ ਹੈ। ਠੀਕ ਹੈ, ਫਿੱਟ ਫਾਟ ਲੇਵਾ ਜਮਾ ਹਨਾ, ਫਿੱਟ ਫਾਟ ਲੇਵਾ।
ਹਾਂ, ਬਟਨਾਂ ਵਾਲਾ ਲੇਵਾ ਹਾਣੀ ਆ ਪੂਰਾ।
ਦੂਜਾ ਸੂਆ, ਇੱਕ ਹਫਤਾ ਬਾਕੀ ਹੈ ਹਨਾ।
ਹਾਂ,
ਰੇਟ ਕੀ ਰਹੂਗਾ ਇਹਦਾ?
ਇਹਦਾ ਰੇਟ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੀ ਝੋਟੀ, ਦੂਜਾ ਸੂਆ ਸੂਣ ਵਾਲੀ, ਜੈਸ ਔਰ ਨੋ ਆਪਾਂ ਦੇ ਦਾਂਗੇ।
ਹਾਂ,
ਹਫਤਾ ਬਾਕੀ ਆ, ਕੋਈ ਧਾਰ ਤੂੰ ਰੋਕਿਆ ਜਮਾ?
ਜਮਾ ਜਮਾ ਪੂਰੀ ਬੋਲੀ ਤਾਂ ਸਾਰਾ ਹਜੇ ਰਹਿੰਦੇ ਆ, ਹਫ਼ਤਾ ਦਸ ਦਿਨ ਨਹੀਂ ਲੈ ਜੂ ਆਰਾਮ ਨਾਲ ਇਹ।
ਠੀਕ ਹੈ। ਪਿੱਛੇ ਪੁੱਛ ਪਿੱਛੇ ਪੁੱਛ ਵਾਲੀ ਕੁਛ ਕਹਿਤਾ ਨਹੀਂ?
ਇਹ ਤਾਂ ਬਣਨਾ ਮੱਝ ਨੇ ਪੂਰਾ। ਨਾ ਨਾ, ਕੋਈ ਗਾਰੰਟੀ ਲੈ ਕੇ ਦੇ ਕੇ ਤੋਰਾਂਗੇ ਬੰਦੇ ਨੂੰ ਆਪਾਂ।
ਠੀਕ ਹੈ, ਇੱਕ ਲੱਖ ਪੈਂਤੀ ਚੋਂ ਮਾਣ ਤਾਣ ਆਪਾਂ ਕਰ ਦਾਂਗੇ।
ਮਾਨਤਾਨ ਕਰ ਦਾਂਗੇ ਵਧੀਆ ਬੰਦੇ ਦਾ।
ਠੀਕ ਹੈ। ਤਿੰਨ ਨਗ ਆਪਾਂ ਦਿਖਾਤੇ, ਤਿੰਨ ਮਹੀਨਿਆਂ ਦੀ ਕੱਚੀ ਮੈਂਹ ਸੂਣ ਵਾਲੀ, ਨਾਲ ਕੱਟੀ, ਇੱਕ ਲੱਖ ਦਸ ਹਜ਼ਾਰ ਕੀਮਤ, ਅਠਾਸੀ ਹਜ਼ਾਰ ਬੈੜ ਦੀ ਕੀਮਤ। ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਨੰਬਰ ਬੋਲ ਜੀ ਵੀਰ ਦੁਬਾਰਾ ਆਪਣਾ।
ਨੰਬਰ ਪੰਚਾਸੀ ਪੰਜ ਅਠਾਸੀ ਛਿਆਨਵੇਂ ਨੌ ਪਝੱਤਰ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।